ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਖਾਸ ਪ੍ਰੋਗਰਾਮ ਦੇ ਵਿੱਚ ABP ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਜੂਨ 2013 ਵਿੱਚ ਕਹਿਰਵਾਨ ਹੋਈ ਕੁਦਰਤ ਨੇ ਪਹਾੜੀਆਂ ਵਿੱਚ ਵਸੇ ਧਾਰਮਿਕ ਅਸਥਾਨਾਂ ਦੇ ਦਰਸ਼ਨਾਂ ਤੋਂ ਸ਼ਰਧਾਲੂਆਂ ਨੂੰ ਵਾਂਝਿਆਂ ਕਰ ਦਿੱਤਾ ਸੀ, ਪਰ ਇਨਸਾਨ ਦੀ ਉਮੀਦ ਹਰ ਮੁਸ਼ਕਿਲ ਦਾ ਹੱਲ ਲੱਭ ਕੇ ਨਵੇਂ ਰਸਤੇ ਬਣਾ ਹੀ ਲੈਂਦੀ ਹੈ। ਉਸ ਕੁਦਰਤੀ ਕਹਿਰ ਨੇ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦੇ ਰਸਤੇ ਵਿੱਚ ਪੈਂਦੇ ਗੁਰਦੁਆਰਾ ਗੋਬਿੰਦ ਘਾਟ ਨੂੰ ਵੀ ਆਪਣੀ ਚਪੇਟ ਵਿੱਚ ਲੈ ਲਿਆ ਸੀ, ਪਰ 3 ਮਹੀਨਿਆਂ ਦੀ ਕੰਸਟਰਕਸ਼ਨ ਤੋਂ ਬਾਅਦ ਹੁਣ ਮੁੜ ਤੋਂ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਬਹਾਲ ਕਰ ਦਿੱਤੀ ਗਈ ਹੈ ਤੇ ਅਸੀਂ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਬਰਬਾਦੀ ਤੋਂ ਬਾਅਦ ਦੀ ਪਹਿਲੀ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦੇ। ਜੂਨ 2013 ਵਿੱਚ ਉੱਤਰਾਖੰਡ ਦੇ ਪਹਾੜਾਂ 'ਚ ਕੁਦਰਤ ਦਾ ਅਜਿਹਾ ਕਹਿਰ ਵਰਿਆ ਜਿਸ ਨੇ ਜਾਨ ਤੇ ਮਾਲ ਸਭ ਨੂੰ ਪ੍ਰਭਾਵਿਤ ਕੀਤਾ। ਪਹਾੜੀਆਂ 'ਚ ਵਸੇ ਉੱਤਰਾਖੰਡ ਦੇ ਚਾਰ ਧਾਮ ਤਹਿਸ ਨਹਿਸ ਹੋ ਗਏ ਸਨ। ਹਜ਼ਾਰਾਂ ਦੀ ਗਿਣਤੀ ਵਿੱਚ ਮਨੁੱਖੀ ਜਾਨਾਂ ਚਲੀਆਂ ਗਈਆਂ। ਹਜ਼ਾਰਾਂ ਲੋਕਾਂ ਦੇ ਘਰ ਪਰਿਵਾਰ ਸੁੰਨੇ ਹੋ ਗਏ ਸਨ। ਪਿੰਡਾਂ ਦੇ ਪਿੰਡ ਉਸ ਭਿਆਨਕ ਕਹਿਰਵਾਨ ਪਾਣੀ 'ਚ ਰੁੜ ਗਏ ਸਨ। ਉਸ ਵੇਲੇ ਚਾਰ ਧਾਮਾਂ ਦੇ ਨਾਲ-ਨਾਲ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਵੀ ਜਾਰੀ ਸੀ ਤੇ ਸ਼੍ਰੀ ਹੇਮਕੁੰਟ ਸਾਹਿਬ ਦੇ ਰਸਤੇ 'ਚ ਪੈਂਦੇ ਗੁਰਦੁਆਰਾ ਗੋਬਿੰਦ ਘਾਟ ਨੂੰ ਵੀ ਉਸ ਕਹਿਰ ਨੇ ਕਾਫੀ ਨੁਕਸਾਨ ਪਹੁੰਚਾਇਆ ਸੀ। ਪਰ ਸ਼ਰਧਾਲੂਆਂ ਦੀਆਂ ਅਰਦਾਸਾਂ ਤੇ ਸੇਵਾਦਾਰਾਂ ਤੇ ਸਥਾਨਕ ਸਰਕਾਰ ਦੀ ਤਨਦੇਹੀ ਸਦਕਾ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਮੁੜ ਤੋਂ ਸ਼ੁਰੂ ਹੋ ਗਈ। ਅਸੀਂ ਵੀ ਅਕਾਲ ਪੁਰਖ ਅੱਗੇ ਅਰਦਾਸ ਕਰਕੇ ਨਿਕਲ ਪਏ ਤਰਾਸਦੀ ਤੋਂ ਬਾਅਦ ਪਹਿਲੀ ਯਾਤਰਾ ਤੇ।
3 ਮਹੀਨਿਆਂ ਦੀ ਦਰਦ ਭਰੀ ਉਡੀਕ ਤੋਂ ਬਾਅਦ ਸ਼੍ਰੀ ਹੇਮਕੁੰਟ ਸਾਹਿਬ ਯਾਤਰਾ ਦੀ ਬਹਾਲੀ ਦਾ ਐਲਾਨ ਕਰ ਦਿੱਤਾ ਗਿਆ। 21 ਸਤੰਬਰ ਨੂੰ ਯਾਤਰਾ ਮੁੜ ਖੋਲ੍ਹਣ ਦਾ ਐਲਾਨ ਸੁਣ ਕੇ ਸਭ ਸ਼ਰਧਾਲੂਆਂ ਦੇ ਮਨ ਖੁਸ਼ੀ ਨਾਲ ਭਰ ਗਏ। ਸੰਗਤਾਂ ਆਪੋ ਆਪਣੇ ਘਰਾਂ ਤੋਂ ਸ਼੍ਰੀ ਹੇਮਕੁੰਟ ਸਾਹਿਬ ਦੀ ਹਜ਼ਾਰਾਂ ਮੀਲ ਦੂਰ ਯਾਤਰਾ ਤੇ ਨਿਕਲ ਪਈਆਂ।
ਹੇਮਕੁੰਟ ਸਾਹਿਬ ਨੂੰ, ਚਲੋ ਚੱਲੀਏ ਹੇਮਕੁੰਟ ਸਾਹਿਬ ਨੂੰ।
ਯਾਤਰਾ ਦੇ ਪਹਿਲੇ ਪੜਾਅ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼ ਵਿਖੇ ਨਤਮਸਤਕ ਹੋ ਕੇ, ਜੈਕਾਰੇ ਗਜਾ ਕੇ ਸੰਗਤਾਂ ਨੇ ਪੈਦਲ ਜਾਂ ਵਾਹਨਾਂ ਤੇ ਇਹ ਯਾਤਰਾ ਸ਼ੁਰੂ ਕਰ ਦਿੱਤੀ। ਤੇ ਸੰਗਤਾਂ ਦੀ ਪੈੜ ਤੇ ਅਸੀਂ ਵੀ ਚੱਲਦੇ ਗਏ ਗੋਬਿੰਦ ਮਾਰਗ ਤੇ।
ਕੀਤੀ ਗੁਰਾਂ ਤਪੱਸਿਆ ਭਾਰੀ, ਇਹ ਗੱਲ ਜਾਣੇ ਦੁਨੀਆ।
ਸ਼੍ਰੀ ਹੇਮਕੁੰਟ ਸਾਹਿਬ ਦੀ ਪਵਿੱਤਰ ਯਾਤਰਾ ਵੱਲ ਅਸੀਂ ਵਧਦੇ ਜਾ ਰਹੇ ਹਾਂ। ਜਿਵੇਂ ਜਿਵੇਂ ਸ਼ਰਧਾਲੂਆਂ ਦਾ ਜਥਾ ਅੱਗੇ ਜਾ ਰਿਹਾ ਹੈ, ਉਵੇਂ ਉਵੇਂ ਅਸੀਂ ਵੀ ਚੱਲਦੇ ਜਾ ਰਹੇ ਹਾਂ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਵੱਲ। ਕੁਝ ਕੁ ਸ਼ਰਧਾਲੂ ਪੈਦਲ ਯਾਤਰਾ ਕਰਦੇ ਹੋਏ ਆ ਰਹੇ ਨੇ। ਜਿਵੇਂ ਤੁਸੀਂ ਦੇਖ ਰਹੇ ਹੋ, ਪਿੱਛੇ ਦੋ ਸ਼ਰਧਾਲੂ ਆ ਰਹੇ ਨੇ ਪੈਦਲ ਯਾਤਰਾ ਕਰਕੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਿੱਥੋਂ ਆਏ ਹੋ ਤੁਸੀਂ?
ਗੁਰਦਾਸਪੁਰ ਤੋਂ ਬਟਾਲਾ ਤੇ ਪਿੰਡ ਜੈਤੋ ਸਰਜਾ।
ਠੀਕ ਹੈ, ਹੁਣ ਕਿੱਥੇ ਕੁ ਪਹੁੰਚੇ ਹੈਗੇ ਹੋ ਤੁਸੀਂ?
ਹੁਣ ਅਸੀਂ 82 ਤੋਂ 8 ਕਿਲੋਮੀਟਰ ਪਿੱਛੇ ਆ। 82 ਪਹੁੰਚਣ ਦਾ ਸਾਡਾ ਟਾਰਗੇਟ ਅੱਜ ਦਾ।
ਠੀਕ ਹੈ।
ਹਾਂਜੀ, ਤੇ ਕੁੱਲ ਮਿਲਾ ਕੇ ਸਾਡਾ 44 ਕਿਲੋਮੀਟਰ ਅੱਜ ਦਾ ਸਫ਼ਰ ਹੋ ਜਾਏਗਾ।
ਕਿੰਨਾ 1 ਕਿਲੋਮੀਟਰ ਤੁਸੀਂ ਕਿੰਨੇ ਟਾਈਮ 'ਚ ਤੈਅ ਕਰਦੇ ਹੋ ਕੀ?
ਅਸੀਂ 1 ਘੰਟੇ ਦੇ ਵਿੱਚ 6 ਕਿਲੋਮੀਟਰ ਜਾਂ 5 ਕਿਲੋਮੀਟਰ ਦੀ ਐਵਰੇਜ ਆ ਜਾਂਦੀ ਹੈ ਜੀ ਸਾਡੀ।
ਠੀਕ ਹੈ, ਰਸਤੇ 'ਚ ਕੋਈ ਪਰੇਸ਼ਾਨੀ ਤਾਂ ਨਹੀਂ ਆਉਂਦੀ?
ਅਜੇ ਤੱਕ ਕੋਈ ਪਰੇਸ਼ਾਨੀ ਨਹੀਂ ਹੈ, ਸਾਰਾ ਕੁਝ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਠਾਕ ਚੱਲ ਰਿਹਾ।
ਠੀਕ ਹੈ, ਆਪਣਾ ਨਾਲ ਤੁਸੀਂ ਕੀ ਕੁਝ ਪ੍ਰਬੰਧ ਲੈ ਕੇ ਚੱਲੇ ਹੋ ਖਾਣ ਪੀਣ ਦਾ ਜਾਂ ਕੁਝ ਹੋਰ?
ਸਾਰਾ ਕੁਝ ਰਸਤੇ 'ਚੋਂ ਹੀ ਅਵੇਲੇਬਲ ਹੋ ਜਾਂਦਾ ਜੀ, ਨਾਲ ਕੁਝ ਨਹੀਂ ਲਿਆ।
ਠੀਕ ਹੈ।
ਹਾਂਜੀ, ਬਿਲਕੁਲ।
ਜਿੱਦਾਂ ਇੱਕ ਪਿੱਛੇ ਇੱਕ ਰਸਤਾ ਵੀ ਆਉਂਦਾ ਹੈਗਾ ਜੰਗਲੀ ਹਾਥੀਆਂ ਵਾਲਾ, ਉੱਥੇ ਕੋਈ ਤੁਹਾਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਆਈ?
ਕੋਈ ਪਰੇਸ਼ਾਨੀ ਨਹੀਂ, ਬਿਲਕੁਲ ਉੱਥੇ ਬਿਲਕੁਲ ਠੀਕ ਠਾਕ ਹੈ। ਜਿੰਨਾ ਮਤਲਬ ਸੁਣਿਆ ਸੀਗਾ, ਡਰੇ ਸੀਗੇ, ਓਨਾ ਬਿਲਕੁਲ ਕੁਝ ਨਹੀਂ ਹੈਗਾ।
ਠੀਕ ਹੈ।
ਤੇ ਬਿਲਕੁਲ ਹੀ ਡਰਨ ਦੀ ਲੋੜ ਨਹੀਂ ਹੈ ਸੰਗਤਾਂ ਨੂੰ। ਸਾਰੀਆਂ ਸੰਗਤਾਂ ਜਿਹੜੀਆਂ ਵਾ ਉਹ ਆਰਾਮ ਨਾਲ ਆ ਸਕਦੀਆਂ, ਬਿਨਾਂ ਝਿਜਕ ਆ ਸਕਦੀਆਂ, ਬਿਨਾਂ ਡਰ ਆ ਸਕਦੀਆਂ।
ਬਿਲਕੁਲ ਜੀ, ਸ਼ਰਧਾਲੂ ਪੂਰੇ ਜੋਸ਼ ਨਾਲ, ਪੂਰੇ ਉਤਸ਼ਾਹ ਨਾਲ ਚੱਲਦੇ ਜਾ ਰਹੇ ਨੇ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਵੱਲ। ਤੇ ਅਸੀਂ ਲਗਾਤਾਰ ਜਿੱਦਾਂ ਅਰਦਾਸ ਰਿਸ਼ੀਕੇਸ਼ ਸਾਹਿਬ ਵੀ ਕੀਤੀ ਸੀ ਤੇ ਅਸੀਂ ਨਾਲ ਨਾਲ ਅਰਦਾਸ ਕਰਦੇ ਜਾ ਰਹੇ ਹਾਂ ਕਿ ਸ਼ਰਧਾਲੂ ਸਹੀ ਸਲਾਮਤ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਵੱਲ ਪਹੁੰਚ ਜਾਣ। ਰਿਸ਼ੀਕੇਸ਼ ਤੋਂ ਬਾਅਦ ਸ਼੍ਰੀਨਗਰ ਤੇ ਜੋਸ਼ੀਮਠ ਹੁੰਦੀਆਂ ਹੋਈਆਂ ਸੰਗਤਾਂ ਪਹੁੰਚ ਗਈਆਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਘਾਟ।
ਕੀਤੀ ਗੁਰਾਂ ਤਪੱਸਿਆ ਭਾਰੀ, ਇਹ ਗੱਲ ਜਾਣੇ ਦੁਨੀਆ ਸਾਰੀ।
ਜਿੱਥੇ ਜਿੱਥੇ ਵੀ ਕੁਦਰਤ ਕਹਿਰ ਬਣ ਕੇ ਵਰ੍ਹੀ ਸੀ, ਉਹਨਾਂ ਸਭ ਰਸਤਿਆਂ ਨੂੰ ਪਾਰ ਕਰਦੇ ਹੋਏ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਵਿਖੇ। ਇਹ ਉਹੀ ਅਸਥਾਨ ਹੈ ਜੋ ਉਸ ਤਰਾਸਦੀ ਦੀ ਭੇਟ ਚੜ੍ਹ ਗਿਆ ਸੀ। ਹੁਣ ਗੁਰਦੁਆਰਾ ਗੋਬਿੰਦ ਘਾਟ ਦੇ ਕੀ ਹਾਲਾਤ ਨੇ, ਆਓ ਜਾਣਦੇ ਹਾਂ।
ਗੁਰਦੁਆਰਾ ਸਾਹਿਬ ਦੇ ਦੂਰ ਤੋਂ ਹੀ ਦਰਸ਼ਨ ਕੀਤਿਆਂ ਅਹਿਸਾਸ ਹੋ ਰਹੇ ਸਨ ਜੂਨ 2013 ਦੇ ਕੁਦਰਤੀ ਕਹਿਰ ਦੇ। ਗੁਰਦੁਆਰਾ ਸਾਹਿਬ ਦੀ ਇਮਾਰਤ ਤੇ ਸਾਰੇ ਕੰਪਲੈਕਸ ਤੇ ਪੂਰੀ ਤਰ੍ਹਾਂ ਨਾਲ ਮਹਿਸੂਸ ਕੀਤੀ ਜਾ ਸਕਦੀ ਸੀ ਉਹਨਾਂ ਕਹਿਰਵਾਨ ਪਾਣੀ ਦੀਆਂ ਛੱਲਾਂ ਦੀ ਸੱਟ। ਖੈਰ, ਜਦ ਉਸ ਕਹਿਰ ਤੋਂ ਬਾਅਦ ਪਹਿਲੇ ਜਥੇ ਨਾਲ ਮੁੜ ਤੋਂ ਉਹ ਉਤਸ਼ਾਹ ਦੇਖਿਆ ਤਾਂ ਜਿਵੇਂ ਸਭ ਕੁਝ ਹੀ ਭੁੱਲ ਗਿਆ ਸੀ। ਗੁਰਦੁਆਰਾ ਗੋਬਿੰਦ ਘਾਟ ਤੋਂ ਸ਼੍ਰੀ ਹੇਮਕੁੰਟ ਸਾਹਿਬ ਲਈ ਪਹਿਲੇ ਜਥੇ ਦੀ ਰਵਾਨਗੀ ਉੱਤਰਾਖੰਡ ਦੇ ਮੁੱਖ ਮੰਤਰੀ ਵਿਜੇ ਬਹੁਗੁਣਾ ਨੇ ਕਰਨੀ ਸੀ। ਪ੍ਰਬੰਧਕਾਂ ਤੇ ਸੇਵਾਦਾਰਾਂ ਵੱਲੋਂ ਤਿਆਰੀਆਂ 'ਚ ਕੋਈ ਕਸਰ ਨਹੀਂ ਛੱਡੀ ਗਈ। ਆਖਿਰ ਉਹ ਪਲ ਆ ਹੀ ਗਏ ਜਦੋਂ ਜਥੇ ਦੇ ਰਵਾਨਾ ਹੋਣ ਦਾ ਸੁਭਾਗਾ ਸਮਾਂ ਆ ਗਿਆ। ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੇ ਅਰਦਾਸ ਤੋਂ ਬਾਅਦ ਮੁੱਖ ਮੰਤਰੀ ਵਿਜੇ ਬਹੁਗੁਣਾ ਨੇ ਸਾਰੀ ਸੰਗਤ ਨੂੰ ਸਿਰੋਪਾਉ ਦੇ ਕੇ ਰਵਾਨਾ ਕੀਤਾ ਤੇ ਯਾਤਰਾ ਦੀ ਕਾਮਯਾਬੀ ਲਈ ਸ਼ੁਭ ਕਾਮਨਾਵਾਂ ਵੀ ਦਿੱਤੀਆਂ।
ਆਪਣੀ ਕਥਾ ਬਖਾਨੋ, ਤਪ ਸਾਧਤ ਜੇ ਬਿਦ ਮੋਹਿ ਆਨੋ।
हेमकुंड साहब आज करीब 500 लोग का जत्था गया है और ये सब इसलिए हुआ क्योंकि हमारे लोगों ने बड़ी हिम्मत दिखाई है, सरकार ने मदद करी है, प्राइम मिनिस्टर ने मदद करी और army, border road organisation, ITBP, NDRF सब ने साथ दिया है। और मैं अपनी जनता को विश्वास दिलाता हूँ कि बहुत जल्दी ही हम लोग जो है वो हालात को ठीक कर देंगे और फिर से यहाँ पर्यटक आने लगेंगे।
ਜਦੋਂ ਇਹ ਤਰਾਸਦੀ ਹੋਈ ਸੀ, ਸਾਨੂੰ ਉਮੀਦ ਨਹੀਂ ਸੀ ਕਿ ਯਾਤਰਾ ਅਸੀਂ ਇਸ ਸਾਲ ਸ਼ੁਰੂ ਕਰ ਪਾਵਾਂਗੇ, ਲੇਕਿਨ ਅਸੀਂ ਧੰਨਵਾਦ ਦਿੰਦੇ ਹਾਂ ਪੂਰੀ ਉੱਤਰਾਖੰਡ ਸਰਕਾਰ ਦਾ, ਜਿਨ੍ਹਾਂ ਨੇ ਪੂਰੇ ਪ੍ਰਸ਼ਾਸਨ ਨੂੰ ਲਗਾ ਕੇ ਔਰ ਮੁਸਤੈਦੀ ਨਾਲ ਕੰਮ ਕਰਾ ਕੇ 19 ਕਿਲੋਮੀਟਰ ਜਿਹੜਾ ਪੈਦਲ ਰਾਹ ਹੈ, ਇਹਦੇ ਚੋਂ 7 ਕਿਲੋਮੀਟਰ ਰਾਹ ਸੀ ਨਹੀਂ, ਲੇਕਿਨ ਇਹਨਾਂ ਨੇ ਠੀਕ ਕੀਤਾ ਹੈ ਔਰ ਯਾਤਰਾ ਪਾਈ ਗਈ ਕਿ ਹੁਣ ਸ਼ੁਰੂ ਕਰ ਸਕਦੇ ਹਾਂ। ਇਸ ਕਰਕੇ ਹੁਣ ਯਾਤਰਾ ਸ਼ੁਰੂ ਕਰਤੀ। ਅਸੀਂ ਸਾਰਿਆਂ ਦੇ ਧੰਨਵਾਦੀ ਹਾਂ ਔਰ ਉਸ ਸੰਗਤ ਦੇ ਔਰ ਗੁਰੂ ਅਕਾਲ ਪੁਰਖ ਦੇ ਧੰਨਵਾਦੀ ਹਾਂ, ਜਿਹਨੂੰ ਸੰਗਤ ਦੀ ਅਰਦਾਸਾਂ ਕਰ ਕਰਕੇ ਤੇ ਜਿਹੜੇ ਅਕਾਲ ਪੁਰਖ ਨੇ ਕਿਹਾ ਕਿ ਨਹੀਂ, ਹੁਣ ਤੁਸੀਂ ਜਾਓ, ਯਾਤਰਾ ਕਰੋ।
ਕੀ ਯਾਤਰਾ ਪੂਰੀ ਤਰ੍ਹਾਂ ਨਾਲ ਸੁਰੱਖਿਅਤ ਕਹਿ ਸਕਦੇ ਹੋ ਤੁਸੀਂ?
ਸੁਰੱਖਿਆ ਦੇ ਪ੍ਰਬੰਧ ਪੂਰੇ ਹਨ ਔਰ ਪ੍ਰਸ਼ਾਸਨ ਨੇ ਗ੍ਰੀਨ ਸਿਗਨਲ ਦਿੱਤਾ ਹੈ, ਤਾਂ ਹੀ ਯਾਤਰਾ ਸ਼ੁਰੂ ਕੀਤੀ ਗਈ ਹੈ। ਲੇਕਿਨ ਉਹਦੇ ਨਾਲ ਨਾਲ ਇਹ ਦੇਖਦੇ ਹੋਏ ਹਾਲੇ ਸੀਮਿਤ ਤੌਰ ਤੇ ਕੀਤੀ ਜਾਏਗੀ। ਥੋੜੀ ਸੰਗਤ ਭੇਜ ਰਹੇ ਹਾਂ, ਥੋੜੇ ਥੋੜੇ ਹੌਲੇ ਹੌਲੇ ਫਿਰ ਸੰਗਤ ਵਧਾ ਦਾਂਗੇ।
ਸੰਗਤ ਦੇ ਨਾਲ ਕੋਈ ਸੁਰੱਖਿਆ ਲਈ ਜਵਾਨ ਵੀ ਭੇਜੇ ਗਏ ਨੇ?
ਜੀ, ਸੰਗਤ ਲਈ ਸੁਰੱਖਿਆ ਲਈ ਹਰ ਥਾਂ ਤੇ ਜਵਾਨ ਹਨ, ਜਿਹੜੇ ਜਿਹੜੇ ਅੱਗੇ ਥਾਂ ਪੈਂਦੇ ਨੇ, ਕਾਗਰੀਆ ਵੀ ਹੈਗੇ, ਹੇਮਕੁੰਟ ਸਾਹਿਬ ਦੇ ਰਸਤੇ 'ਚ ਵੀ ਹੈਗੇ, ਕੋਈ ਪ੍ਰੋਬਲਮ ਨਹੀਂ।
ਗੁਰਦੁਆਰਾ ਗੋਬਿੰਦ ਘਾਟ ਦੀ ਪੂਰੀ ਤਰ੍ਹਾਂ ਨਾਲ ਜੋ ਪ੍ਰੀਜ਼ਰਵ ਕਰ ਲਿਆ ਗਿਆ, ਕੰਸਟਰਕਸ਼ਨ ਪੂਰੀ ਹੋ ਚੁੱਕੀ ਹੈ, ਕੀ ਹਾਲਾਤ ਨੇ?
ਨਹੀਂ, ਹਾਲੇ ਤੇ ਅਸੀਂ ਸਿਰਫ ਗੋਬਿੰਦ ਘਾਟ ਨੂੰ, ਸਾਡਾ ਦਰਬਾਰ ਸਾਹਿਬ ਜਿਹੜਾ ਉਹਨੂੰ ਕਰਕੇ ਤੇ ਪ੍ਰਕਾਸ਼ ਕੀਤਾ ਹੈ ਤੇ ਅੱਜ ਭੋਗ ਪਿਆ ਹੈ।
ਤੇ ਯਾਤਰਾ ਚੱਲੇਗੀ ਗੋਬਿੰਦ ਘਾਟ ਤੋਂ, ਕਿਉਂਕਿ ਇੱਥੋਂ ਪੁਲ ਪਾਰ ਕਰਨਾ ਪੈਂਦਾ ਹੈ। ਲੇਕਿਨ ਲੋਕਾਂ ਦੇ ਠਹਿਰਨ ਦੀ ਥਾਂ ਜਿਹੜੀ ਹੈ, ਉਹ ਹਾਲੇ ਜੋਸ਼ੀਮਠ ਹੀ ਰੱਖੀ ਹੈ। ਇਸ ਸਾਲ ਜੋਸ਼ੀਮਠ ਰਹੇਗੀ, ਅਗਲੇ ਸਾਲ ਯਾਤਰਾ ਸ਼ੁਰੂ ਹੋਣ ਤੋਂ ਪਹਿਲੇ ਜਿਸ ਤਰ੍ਹਾਂ ਦੇ ਹਾਲਾਤ ਹੋਣਗੇ, ਫਿਰ ਦੇਖ ਲਿੱਤਾ ਜਾਏਗਾ।
ਗੁਰਦੁਆਰਾ ਗੋਬਿੰਦ ਘਾਟ ਤੇ ਜਿਹੜਾ ਸ਼੍ਰੀ ਹੇਮਕੁੰਟ ਸਾਹਿਬ ਤੱਕ ਰਸਤਾ ਪੈਂਦਾ ਹੈ, ਉਹਦੀ ਕੰਸਟਰਕਸ਼ਨ ਹੈ ਜਾਂ ਸਾਰੀ ਜਿਹੜੀ ਮੁਰੰਮਤ ਹੈ, ਉਹ ਸ਼੍ਰੀ ਹੇਮਕੁੰਟ ਸਾਹਿਬ ਟਰਸਟ ਵੱਲੋਂ ਕਰਵਾਈ ਗਈ ਹੈ ਜਾਂ ਸਰਕਾਰ ਨੇ ਕਿੰਨਾ ਕੁ ਸਹਿਯੋਗ ਦਿੱਤਾ ਉੱਤਰਾਖੰਡ ਦੀ ਸਰਕਾਰ ਨੇ?
ਜਿਹੜੇ ਗੁਰਦੁਆਰਿਆਂ ਦੀ ਮੁਰੰਮਤਾਂ ਔਰ ਛੋਟੀ ਮੋਟੀ ਮੁਰੰਮਤ, ਉਹ ਤੇ ਸਾਡੇ ਟਰਸਟ ਕਰਦਾ। ਜਿਹੜੀ ਰਸਤੇ ਨੂੰ ਉਹ PWD ਦਾ ਰੋਡ ਹੈ, ਉਹ ਅਸੀਂ ਆਪ ਨਹੀਂ ਕਰਾ ਸਕਦੇ, ਉਹ ਗਵਰਨਮੈਂਟ ਹੀ ਕਰਾਉਂਦੀ ਹੈ ਔਰ ਉਹਨਾਂ ਨੇ ਹੀ ਕੀਤਾ।
ABP ਨਾਲ ਗੱਲ ਕਰਨ ਲਈ ਬਹੁਤ-ਬਹੁਤ ਧੰਨਵਾਦ ਬਿੰਦਰਾ ਜੀ। ਸਾਡੇ ਨਾਲ ਵਾਈਸ ਚੇਅਰਮੈਨ ਸ਼੍ਰੀ ਹੇਮਕੁੰਟ ਸਾਹਿਬ ਟਰਸਟ ਦੇ, ਉਹਨਾਂ ਨੇ ਗੱਲਬਾਤ ਕੀਤੀ, ਸਾਨੂੰ ਸਾਰੀ ਜਾਣਕਾਰੀ ਦਿੱਤੀ ਕਿ ਜਥਾ ਕਿੰਨੀ ਕੁ ਗਿਣਤੀ ਦੇ ਵਿੱਚ ਭੇਜਿਆ ਗਿਆ ਹੈ, ਉਹਨਾਂ ਦੇ ਨਾਲ ਫੌਜੀ ਜਵਾਨ ਵੀ ਭੇਜੇ ਗਏ ਨੇ ਔਰ ਗੁਰਦੁਆਰਾ ਸਾਹਿਬ ਗੋਬਿੰਦ ਘਾਟ ਪੂਰੀ ਤਰ੍ਹਾਂ ਨਾਲ ਦਰੁਸਤ ਨਹੀਂ ਹੈ ਹਲੇ, ਪਰ ਸੰਗਤਾਂ ਇੱਥੇ ਆ ਕੇ ਠਹਿਰ ਸਕਦੀਆਂ ਨੇ। ਅਕਾਲ ਪੁਰਖ ਦਾ ਆਸ਼ੀਰਵਾਦ ਲੈਂਦੇ ਹੋਏ ਤੇ ਜੈਕਾਰਿਆਂ ਦੀ ਗੂੰਜ ਵਿੱਚ ਸ਼ਰਧਾਲੂ ਆਪੋ ਆਪਣੀ ਸਮਰੱਥਾ ਮੁਤਾਬਿਕ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਵੱਲ ਚੱਲ ਪਏ। ਸ਼ਰਧਾਲੂ ਭਾਵੇਂ ਥੋੜੇ ਸਨ, ਪਰ ਜੋਸ਼ ਤੇ ਉਤਸ਼ਾਹ ਸਿਖਰਾਂ ਛੂੰਹਦਾ ਸੀ।
ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜੇ ਬਿਧ ਮੋਹਿ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੰਮ੍ਰਿਤਸਰ ਤੋਂ ਆਇਆ ਵਾਂ। ਮੈਨੂੰ ਇਸ ਟਾਈਮ ਬਹੁਤ ਖੁਸ਼ੀ ਹੈ ਕਿ ਸਾਡੀ ਬਾਬਾ ਜੀ ਦੀ ਯਾਤਰਾ ਦੁਬਾਰਾ ਫਿਰ ਓਪਨ ਹੋ ਰਹੀ ਆ। ਸਾਨੂੰ 2-3 ਦਿਨ ਹੋ ਗਏ ਆ, ਜਦੋਂ ਇੱਥੇ ਅਖੰਡ ਪਾਠ ਸਾਹਿਬ ਬਾਬਾ ਜੀ ਦੇ ਰੱਖੇ ਸੀ, ਅਸੀਂ ਇੱਥੇ ਪੁੱਜ ਗਏ ਸੀ।
ਜਦੋਂ ਇੱਥੇ ਸਭ ਕੁਝ ਤਹਿਸ ਨਹਿਸ ਹੋ ਗਿਆ ਸੀ, ਯਾਤਰਾ ਬੰਦ ਕਰ ਦਿੱਤੀ ਗਈ ਸੀ, ਕਿੰਨੀ ਕੁ ਉਡੀਕ ਕੀਤੀ ਸੀ ਤੁਸੀਂ?
ਅਸੀਂ ਤਾਂ ਬਾਬਾ ਜੀ ਦੇ ਦਰਸ਼ਨ ਕਰਨ ਲਈ ਪਲੈਨਿੰਗ ਵੀ ਬਣਾਈ ਸੀ। ਅਸੀਂ ਉਸ ਟਾਈਮ ਵੀ ਇੱਥੇ ਸੀ ਜਦੋਂ ਇਹ ਸਭ ਕੁਝ ਹੋਇਆ, ਤੇ ਬਾਅਦ ਵਿੱਚ ਦੁਬਾਰਾ ਫਿਰ ਅਸੀਂ ਅਰਦਾਸ ਕੀਤੀ ਬਾਬਾ ਜੀ ਅੱਗੇ ਕਿ ਅਸੀਂ ਬਾਬਾ ਜੀ ਦੇ ਦਰਸ਼ਨ ਕਰਨ ਜਾਣੇ ਆ, ਤੇ ਇਸ ਕਰਕੇ ਜਲਦੀ ਜਲਦੀ ਯਾਤਰਾ ਓਪਨ ਹੋਏ। ਵਾਹਿਗੁਰੂ ਦੀ ਕਿਰਪਾ ਹੋਈ ਆ, ਹੁਣ ਅਸੀਂ ਦਰਸ਼ਨ ਕਰਨ ਲਈ ਜਾ ਰਹੇ ਹਾਂ।
ਜਦੋਂ ਇੱਥੇ ਹੜ੍ਹ ਆਏ ਸੀਗੇ, ਉਦੋਂ ਤੁਸੀਂ ਕਿਸ ਜਗ੍ਹਾ ਤੇ ਸੀਗੇ?
ਅਸੀਂ ਗੋਬਿੰਦ ਘਾਟ ਗੁਰਦੁਆਰਾ ਇੱਥੇ ਹੀ ਸੀ ਅਸੀਂ।
ਕੀ ਕੁਝ ਦੇਖਿਆ ਤੁਸੀਂ ਇੱਥੇ ਤਬਾਹੀ ਦਾ ਜੋ ਮੰਜ਼ਰ ਸੀ?
ਅਸੀਂ ਸਾਰਾ ਮੇਨ ਪ੍ਰੋਸੀਜਰ ਜੋ ਸੀ ਇੱਥੇ ਸੀ ਸਾਰਾ, ਜਿੱਦਾਂ ਪਾਣੀ ਆਇਆ, ਸਾਰੀਆਂ ਬਿਲਡਿੰਗਾਂ ਸਾਡੇ ਸਾਹਮਣੇ ਹੀ ਸਾਰੀ ਅੱਖੇ। ਅਸੀਂ ਮਤਲਬ ਕਿ ਸੰਗਤ ਦੀ ਕਾਫੀ ਹੈਲਪ ਕੀਤੀ ਸਾਰਿਆਂ ਨੇ ਰਲ ਕੇ, ਤੇ ਇੱਥੇ ਕਾਫੀ ਨੁਕਸਾਨ ਹੋਇਆ। ਜਿੱਦਾਂ ਤੁਸੀਂ ਦੇਖ ਸਕਦੇ ਹੋ ਬਿਲਡਿੰਗਾਂ ਬਾਬਾ ਜੀ ਦੇ ਇੱਧਰ ਜਿਹੜੀਆਂ ਨਵੀਆਂ ਬਿਲਡਿੰਗਾਂ ਬਣੀਆਂ, ਉਹ ਵੀ ਗਿਰ ਗਈਆਂ ਸੀ।
ਉਦੋਂ ਤੋਂ ਲੈ ਕੇ ਹੁਣ ਤੱਕ ਕੀ ਚੇਂਜ, ਕੀ ਬਦਲਾਅ ਹੈਗਾ ਬਿਲਡਿੰਗ ਦੇ ਵਿੱਚ? ਬਿਲਕੁਲ ਬਦਲ ਗਿਆ ਜਾਂ ਬਿਲਕੁਲ ਸੇਮ ਟੂ ਸੇਮ ਬਣਾਤਾ ਹੋਇਆ?
ਨਹੀਂ, ਹੱਲੀ ਤਾਂ ਕੁਛ ਨਹੀਂ, ਹੌਲੀ ਹੌਲੀ ਬਾਬਾ ਜੀ ਦੀ ਕਿਰਪਾ ਨਾਲ ਸਭ ਕੁਝ ਉਵੇਂ ਹੀ ਹੋਊਗਾ। ਹੱਲੀ ਪ੍ਰੋਸੀਜਰ ਚੱਲ ਰਿਹਾ ਵਾ, ਜੋ ਵੀ ਆ ਟਰਸਟ ਵੱਲੋਂ ਵੀ, ਸਾਡੇ ਸਟਾਫ ਵੱਲੋਂ ਵੀ, ਸਾਰੀ ਸੰਗਤ ਵੀ ਸਾਰਾ ਉਪਰਾਲਾ ਕਰ ਰਹੀ ਹੈ ਜੀ।
ਹਾਂਜੀ, ਤੁਸੀਂ ਕਿੱਥੋਂ ਆਏ ਹੋ? ਕੀ ਨਾਮ ਹੈ ਤੁਹਾਡਾ?
ਮੈਂ ਸੰਗਰੂਰ ਜ਼ਿਲ੍ਹੇ ਤੋਂ ਆਇਆ, ਮੇਰਾ ਨਾਮ ਤਰਨਜੀਤ ਸਿੰਘ ਆ।
ਇਕੱਲੇ ਆਏ ਹੋ ਜਾਂ ਜਥੇ ਨਾਲ ਆਏ ਹੋ?
ਨਹੀਂ, ਮੈਂ ਇਕੱਲੇ ਹੀ ਆਇਆ, ਵੈਸੇ ਮੇਰਾ ਬ੍ਰਦਰ ਨਾਲ ਆ ਮੇਰੇ, ਤੇ ਬਹੁਤ ਖੁਸ਼ੀ ਆ ਸਾਨੂੰ ਵੀ ਦੁਬਾਰਾ ਸੇਵਾ ਚੱਲ ਪਈ ਆ।
ਯਾਤਰਾ ਸ਼ੁਰੂ ਹੋਈ ਆ ਤੇ ਸੰਗਤਾਂ ਬਹੁਤ ਆਈਆਂ। ਅੱਜ ਸ਼ੁਰੂ ਹੋਈ ਆ, ਰਾਤ ਦੀਆਂ ਸੰਗਤਾਂ ਇੱਥੇ ਪਹੁੰਚਣੀਆਂ ਸ਼ੁਰੂ ਹੋਈਆਂ ਨੇ।
ਤੁਸੀਂ ਘਰੋਂ ਆਏ ਹੋ ਤਾਂ ਘਰਦਿਆਂ ਨੇ ਰੋਕਿਆ ਨਹੀਂ ਹੈਗਾ ਕਿ ਨਹੀਂ, ਉੱਥੇ ਨਹੀਂ ਜਾਣਾ ਹੈਗਾ, ਕਿਉਂਕਿ ਸਾਰਿਆਂ ਦੇ ਮਨ ਦੇ ਵਿੱਚ ਇੱਕ ਡਰ ਸੀ ਜਿਹੜਾ ਉਹ ਪੈਦਾ ਹੋ ਜਾਂਦਾ ਹੈ?
ਨਹੀਂ, ਕੋਈ ਇਹੋ ਜਿਹੀ ਗੱਲ ਤਾਂ ਨਹੀਂ ਹੋਈ ਘਰ, ਪਰ ਉਹਨਾਂ ਨੇ ਕਿਹਾ ਵੀ ਥੋੜਾ ਖਿਆਲ ਰੱਖਣਾ।
ਜੀ ਬਿਲਕੁਲ, ਸੰਗਤ ਹੈ ਜਿਹੜੀ ਉਹਦੇ ਵਿੱਚ ਪੂਰਾ ਜੋਸ਼ ਹੈ, ਪੂਰਾ ਉਤਸ਼ਾਹ ਹੈਗਾ। ਭਾਵੇਂ ਕਿੰਨਾ ਵੀ ਇੱਥੇ ਨੁਕਸਾਨ ਹੋਇਆ ਸੀ, ਕੁਦਰਤ ਨੇ ਆਪਣਾ ਪੂਰਾ ਕਹਿਰ ਮਚਾਇਆ ਸੀ ਉੱਤਰਾਖੰਡ ਦੀਆਂ ਪਹਾੜੀਆਂ ਦੇ ਵਿੱਚ, ਜਿੱਥੇ ਬਹੁਤ ਸਾਰੇ ਧਾਰਮਿਕ ਅਸਥਾਨ ਮੌਜੂਦ ਨੇ, ਬਟ ਫਿਰ ਵੀ ਸੰਗਤ ਉਸੇ ਗਤੀ ਦੇ ਨਾਲ ਹੌਲੀ ਹੌਲੀ ਹੈ ਜਿਹੜੀ ਮੰਜ਼ਿਲ ਵੱਲ ਵੱਧਦੀ ਜਾ ਰਹੀ ਹੈ।
ਸੰਗਤ ਚੱਲ ਕੇ ਆਈ ਗੋਬਿੰਦ
ਅਸੀਂ ਇੱਥੇ ਰੁੱਦਰਪ੍ਰਯਾਗ ਤੋਂ ਆਏ ਹਾਂ। ਹਮਾਰੀ ਯੂਨਿਟ 5 ਸਿੱਖ ਹੈ। ਅਸੀਂ ਰੁੱਦਰਪ੍ਰਯਾਗ ਸਾਹਿਬ ਆਏ ਹਾਂ। ਇੱਥੇ ਯਾਤਰਾ ਉੱਪਰ ਜਾ ਰਹੇ ਹਾਂ ਹੇਮਕੁੰਟ ਸਾਹਿਬ ਨੂੰ।
ਕਦੋਂ ਤੱਕ ਪਹੁੰਚੋਗੇ ਹੇਮਕੁੰਟ ਸਾਹਿਬ?
हम शाम तक पहुंच जाएंगे ऊपर।
ਜਦੋਂ ਬਰਬਾਦੀ ਹੋਈ ਸੀ, ਕੰਸਟਰਕਸ਼ਨ ਹੋਈ ਸੀ, ਤਾਂ ਕਿੰਨਾ ਟਾਈਮ ਫੌਜੀ ਜਵਾਨਾਂ ਨੇ ਇਹ ਸੇਵਾ ਜਿਹੜੀ ਨਿਭਾਈ ਸੀਗੀ ਦੇਸ਼ ਲਈ?
ਇੱਥੇ ਫੌਜੀ ਜਵਾਨਾਂ ਨੇ ਘੱਟੋ ਘੱਟ 10-15 ਦਿਨ ਲਗਾਤਾਰ ਸੇਵਾ ਕੀਤੀ ਹੈ ਔਰ A to Z ਜਿੰਨੇ ਵੀ ਇੱਥੇ ਯਾਤਰੀ ਆਏ ਸਨ ਔਰ ਇੱਧਰ ਫਸੇ ਸੀ, ਉਹਨਾਂ ਸਾਰਿਆਂ ਨੂੰ ਉਹਨਾਂ ਦੇ ਆਪਣੇ ਆਪਣੇ ਘਰਾਂ 'ਚ ਘੱਲਣ ਦੀ ਉਹ।
ਹੁਣ ਕਿੰਨੇ ਦਿਨ ਦਾ ਟਾਰਗੇਟ ਲੈ ਕੇ ਚੱਲੇ ਹੋ?
ਹੁਣ ਦੇਖਦੇ ਹਾਂ।
ਹੁਣ 4-5 दिन का टारगेट है। ऐसे 4-5 दिन के लिए जाएंगे हम, देखेंगे जैसे ऊपर होगा वैसे करेंगे। जितने दिन निकाले जाएंगे उतने दिन निकालेंगे, जितनी सेवा होगी की जाएगी, संगतों को दर्शन कराएंगे, दर्शन करा के फिर ही मुड़ेंगे हम सभी दर्शन। हाँ, हेमकुंड साहब बंद होगा फिर अब वापस आएंगे सभी।
ਜੀ ਬਿਲਕੁਲ, ਉਹੀ ਫੌਜੀ ਜਵਾਨ ਹੈਗੇ ਨੇ, ਸਾਡੇ ਭਾਰਤ ਦੀ ਆਰਮੀ ਦੇ ਜਵਾਨ ਹੈਗੇ ਨੇ, ਜਿਨ੍ਹਾਂ ਨੇ ਉਸ ਬਰਬਾਦੀ ਵੇਲੇ ਬਹੁਤ ਜ਼ਿਆਦਾ ਲੋਕਾਂ ਦੀ ਸਹਾਇਤਾ ਕੀਤੀ ਸੀ। ਲੋਕਾਂ ਦੀਆਂ ਜਾਨਾਂ ਨੂੰ ਜ਼ੋਖਮ ਵਿੱਚੋਂ ਕੱਢਦੇ ਹੋਏ ਉਹਨਾਂ ਨੂੰ ਬਾਹਰ ਕੱਢ ਕੇ ਸੁਰੱਖਿਅਤ ਲੈ ਕੇ ਆਏ ਸਨ ਤੇ ਹੁਣ ਵੀ ਉਸੇ ਮਿਸ਼ਨ ਤੇ ਜਾ ਰਹੇ ਨੇ ਫੌਜ ਦੇ ਜਵਾਨ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਵੱਲ।
ਜਿੱਥੇ ਸਤਿਗੁਰਾਂ ਚਰਨ ਛੁਹਾਏ, ਜਿੱਥੇ ਸਤਿਗੁਰਾਂ ਚਰਨ ਛੁਹਾਏ।
ਸੰਗਤਾਂ ਨੂੰ ਇਹ ਵੀ ਦੱਸ ਦਈਏ ਕਿ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦੇ ਇਤਿਹਾਸ ਵਿੱਚ ਅਜਿਹਾ ਪਹਿਲੀ ਵਾਰ ਹੋਇਆ ਹੈ ਕਿ ਉੱਥੋਂ ਦੀ ਸਥਾਨਕ ਉੱਤਰਾਖੰਡ ਸਰਕਾਰ ਨੇ ਇਸ ਧਾਰਮਿਕ ਯਾਤਰਾ ਵਿੱਚ ਕੋਈ ਦਿਲਚਸਪੀ ਦਿਖਾਈ ਹੋਵੇ। ਸੰਗਤਾਂ ਲਗਭਗ ਜਾ ਚੁੱਕੀਆਂ ਨੇ ਤੇ ਬਿਲਕੁਲ ਅਸੀਂ ਵੀ ਸੰਗਤ ਦੇ ਨਾਲ ਹੀ ਜਾ ਕੇ ਦਰਸ਼ਨ ਕਰਾਂਗੇ ਸ਼੍ਰੀ ਹੇਮਕੁੰਟ ਸਾਹਿਬ ਦੇ। ਪਰ ਜਾਣ ਤੋਂ ਪਹਿਲਾਂ ਅਸੀਂ ਤੁਹਾਨੂੰ ਦਰਸ਼ਨ ਕਰਵਾਉਣਾ ਚਾਹੁੰਦੇ ਹਾਂ ਗੁਰਦੁਆਰਾ ਗੋਬਿੰਦ ਘਾਟ ਦੇ।
ਜਿੱਥੇ ਗੁਰਾਂ ਨੇ ਚਰਨ।
ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਦੇ ਦਰਬਾਰ ਹਾਲ ਦੇ ਕੋਲ। ਤਰਾਸਦੀ ਦੇ ਵੇਲੇ ਗੁਰਦੁਆਰਾ ਸਾਹਿਬ ਦੇ ਦਰਬਾਰ ਹਾਲ ਦੇ ਅੰਦਰ ਲਗਭਗ 6-6 ਫੁੱਟ ਤੱਕ ਮਿੱਟੀ ਜਿਹੜੀ ਜਮ੍ਹਾਂ ਹੋ ਗਈ ਸੀ, ਪਰ ਸੰਗਤਾਂ ਲਈ ਖੁਸ਼ੀ ਦੀ ਗੱਲ ਹੈ ਕਿ ਹੁਣ ਪ੍ਰਬੰਧਕਾਂ ਵੱਲੋਂ ਤੇ ਸਰਕਾਰ ਦੇ ਸਹਿਯੋਗ ਨਾਲ ਗੁਰਦੁਆਰਾ ਸਾਹਿਬ ਨੂੰ ਬਿਲਕੁਲ ਉਸੇ ਹਾਲਤ ਦੇ ਵਿੱਚ ਤਿਆਰ ਕਰਵਾ ਦਿੱਤਾ ਗਿਆ ਤੇ ਹੁਣ ਇੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਕਰ ਦਿੱਤਾ ਗਿਆ ਗੁਰਦੁਆਰਾ ਸਾਹਿਬ ਵਿਖੇ। ਅੱਜ ਜਦੋਂ ਯਾਤਰਾ ਦਾ ਪਹਿਲਾ ਜਥਾ ਰਵਾਨਾ ਹੋਇਆ ਸੀ, ਉਸ ਤੋਂ ਪਹਿਲਾਂ 17 ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਜਿਹੜੇ ਆਰੰਭੇ ਗਏ ਸਨ, ਉਹਨਾਂ ਦਾ ਭੋਗ ਪਾਇਆ ਗਿਆ। ਉਸ ਤੋਂ ਬਾਅਦ ਅਰਦਾਸ ਕੀਤੀ ਗਈ, ਉਪਰੰਤ ਜਥੇ ਨੂੰ ਰਵਾਨਾ ਕੀਤਾ ਗਿਆ ਮੁੱਖ ਮੰਤਰੀ ਉੱਤਰਾਖੰਡ ਵੱਲੋਂ।
ਚਰਨ ਚਲੋ, ਚਰਨ ਚਲੋ, ਮਾਰਗ ਗੋਬਿੰਦ ਚਰਨ।
ਤਰਾਸਦੀ ਤੋਂ ਬਾਅਦ ਸੇਵਾਦਾਰ ਤੇ ਪ੍ਰਬੰਧਕ ਇਸੇ ਸਾਲ ਮੁੜ ਸੰਗਤਾਂ ਨੂੰ ਸ਼੍ਰੀ ਹੇਮਕੁੰਟ ਸਾਹਿਬ ਯਾਤਰਾ ਦੇ ਦਰਸ਼ਨ ਕਰਵਾਉਣ ਦੀ ਦ੍ਰਿੜਤਾ ਨਾਲ ਸੇਵਾ 'ਚ ਜੁਟ ਗਏ ਸਨ। ਉਹਨਾਂ ਸਭ ਦੀ ਮਿਹਨਤ ਸਫਲ ਹੋ ਗਈ, ਜਿਸ ਸਦਕਾ ਗੁਰਦੁਆਰਾ ਗੋਬਿੰਦ ਘਾਟ ਦੇ ਮੁੜ ਤੋਂ ਸੰਗਤਾਂ ਨੇ ਦਰਸ਼ਨ ਕੀਤੇ।
ਗੋਬਿੰਦ ਚਰਨ ਚਲੋ, ਮਿਟੈ ਪਾਪ, ਮਿਟੈ ਪਾਪ।
ਗੁਰਦੁਆਰਾ ਸਾਹਿਬ ਦੇ ਨਿਵਾਸ ਅਸਥਾਨ, ਕਾਰ ਪਾਰਕਿੰਗ, ਲੰਗਰ ਹਾਲ, ਬਾਜ਼ਾਰ ਤੇ ਇਨਕੁਆਇਰੀ ਆਦਿ ਸਭ ਉਸ ਕਹਿਰ 'ਚ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋ ਗਏ ਸਨ। ਸਾਰੀਆਂ ਇਮਾਰਤਾਂ ਵਿੱਚ ਕਈ ਕਈ ਫੁੱਟ ਤੱਕ ਮਿੱਟੀ ਜਮ੍ਹਾਂ ਹੋ ਗਈ ਸੀ, ਜੋ ਹਾਲੇ ਤੱਕ ਮੌਜੂਦ ਹੈ। ਮਿੱਟੀ ਨੂੰ ਹਟਾ ਕੇ ਹਾਲਾਤ ਪਹਿਲਾਂ ਵਰਗੇ ਕਰਨ ਦਾ ਕੰਮ ਲਗਾਤਾਰ ਜਾਰੀ ਹੈ। ਉਸ ਕਹਿਰ ਵਿੱਚ ਇੱਥੇ ਆਪਣਾ ਰੁਜ਼ਗਾਰ ਚਲਾਉਣ ਵਾਲੇ ਲੋਕ ਵੀ ਕਾਫੀ ਪ੍ਰਭਾਵਿਤ ਹੋਏ ਸਨ। ਕਾਫੀ ਗਿਣਤੀ ਵਿੱਚ ਇੱਥੇ ਲੱਗਣ ਵਾਲੀਆਂ ਦੁਕਾਨਾਂ ਦਾ ਨਾਮੋ ਨਿਸ਼ਾਨ ਹੀ ਮਿਟ ਗਿਆ ਸੀ, ਪਰ ਮੁੜ ਤੋਂ ਸੰਗਤਾਂ ਦੀ ਸਹੂਲਤ ਲਈ ਇੱਕਾ ਦੁੱਕਾ ਦੁਕਾਨਾਂ ਖੋਲ੍ਹ ਦਿੱਤੀਆਂ ਗਈਆਂ।
ਜਦੋਂ ਤਰਾਸਦੀ ਆਈ ਹੈ, 16 ਜੂਨ ਰਾਤ ਨੂੰ ਇੱਥੇ ਫਲੱਡ ਆਇਆ ਹੈਗਾ, ਤੋਂ 17 ਤਰੀਕ ਤੱਕ, 17 ਸ਼ਾਮ ਤੱਕ ਇੱਥੇ ਕਾਫੀ ਬਿਲਡਿੰਗਾਂ ਜਿਹੜੀਆਂ ਹੈਗੀਆਂ ਉਹ ਡੈਮੇਜ ਹੋ ਚੁੱਕੀਆਂ ਸੀ। ਗੁਰਦੁਆਰਾ ਸਾਹਿਬ ਦੇ ਰਿਹਾਇਸ਼ੀ ਬਿਲਡਿੰਗਾਂ ਵਿੱਚ, ਦਰਬਾਰ ਸਾਹਿਬ ਵਿੱਚ ਕੋਈ 4-4 5-5 ਫੁੱਟ ਰੇਤ, ਸਟੋਨ ਜਿਹੜਾ ਹੈਗਾ ਉਹ ਭਰ ਗਿਆ ਸੀ। ਉਸ ਸਮੇਂ ਨਹੀਂ ਸੀ ਲੱਗਦਾ ਕਿ ਅਸੀਂ ਇਸ ਸਾਲ ਯਾਤਰਾ ਨੂੰ ਜਿਹੜੀ ਖੋਲ੍ਹ ਪਾਵਾਂਗੇ।
ਕਿੰਨਾ ਕੁ ਨੁਕਸਾਨ ਹੋਇਆ ਉਸ ਕੁਦਰਤੀ ਕਹਿਰ ਦੇ ਵਿੱਚ?
ਉਸ ਕੁਦਰਤੀ ਕਹਿਰ ਵਿੱਚ ਗੋਬਿੰਦ ਘਾਟ ਵਿੱਚ ਜਾਨੀ ਨੁਕਸਾਨ ਤੋਂ ਪਰਮਾਤਮਾ ਨੇ ਬਚਾਅ ਕੀਤਾ ਹੈਗਾ ਕਿ ਕਿਸੇ ਦੀ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈਗਾ, ਬਟ ਮਾਲੀ ਨੁਕਸਾਨ ਹੈ, ਇਹਦਾ ਅੰਕਲਨ ਕਰਨਾ ਕਾਫੀ ਅਜੇ ਮੁਸ਼ਕਲ ਹੈਗਾ, ਕਿਉਂਕਿ ਗੋਬਿੰਦ ਘਾਟ ਵਿੱਚ ਕੁਝ ਵੀ ਨਹੀਂ ਬਚਿਆ ਸੀ। ਸਟੋਰ ਦੀ ਆਈਟਮ ਤੋਂ ਲੈ ਕੇ, ਖਾਣੇ ਦੀ ਆਈਟਮ ਤੋਂ ਲੈ ਕੇ ਫਰਨੀਚਰ ਤੱਕ ਔਰ ਕਮਰਿਆਂ ਵਿੱਚ ਜੋ ਕੰਬਲ, ਗੱਦਾ, ਲੰਗਰ ਦਾ ਸਮਾਨ ਸਾਰਾ ਸੀ, ਉਹ ਸਭ ਕੁਝ ਤਹਿਸ ਨਹਿਸ ਹੋ ਗਿਆ ਸੀ। ਤਕਰੀਬਨ ਕੋਈ 50 ਕਰੋੜ ਰੁਪਏ ਦੇ ਲਗਭਗ ਜਿਹੜਾ ਹੈਗਾ ਬਿਲਡਿੰਗਾਂ ਦਾ ਔਰ ਸਾਡਾ ਰਾਸ਼ਨ ਦਾ ਜਾਂ ਹੋਰ ਜਿਹੜਾ ਵੀ ਸਾਡਾ ਨੁਕਸਾਨ ਹੋਇਆ ਹੈਗਾ ਗੁਰਦੁਆਰਾ ਸਾਹਿਬ ਦਾ, ਅੰਕਲਨ 50 ਕਰੋੜ ਰੁਪਏ ਦੇ ਕਰੀਬ ਹੈ।
ਪੂਰੇ ਹਾਲਾਤ ਨਾਲ ਕਿਵੇਂ ਨਜਿੱਠਿਆ ਗੁਰਦੁਆਰਾ ਪ੍ਰਬੰਧਨ ਨੇ? ਟਰਸਟ ਵੱਲੋਂ ਸਹਾਇਤਾ ਮਿਲੀ, ਕਿੱਦਾਂ ਤੁਸੀਂ ਇਹ ਸਾਰਾ ਠੀਕ ਕੀਤਾ?
ਦੇਖੋ, management trust, Gurdwara Shri Hemkund Sahib management trust ਸ਼ੁਰੂ ਤੋਂ, ਜਦੋਂ ਤੋਂ ਬਾਬਾ ਮੋਦਨ ਸਿੰਘ ਨੇ ਟਰਸਟ ਨੂੰ ਐਸਟੈਬਲਿਸ਼ ਕੀਤਾ, ਸੰਗਤਾਂ ਦੇ ਸੇਵਾ ਲਈ ਸਮਰਪਿਤ ਰਿਹਾ ਹੈ। ਮੇਰੇ ਹਿਸਾਬ ਨਾਲ ਕਿ ਸੰਗਤ ਨੂੰ ਹਰ ਇੱਕ ਪੱਖੋਂ ਸਹੂਲਤ ਦੇਣ ਲਈ ਆਪਦਾ ਦੇ ਦੌਰਾਨ ਔਰ ਆਪਦਾ ਤੋਂ ਬਾਅਦ ਵੀ ਟਰਸਟ ਨੇ ਤਨ ਮਨ ਦੇ ਨਾਲ ਆਪਣਾ ਜਿਹੜਾ ਹੈਗਾ ਹੈ ਯੋਗਦਾਨ ਪਾਇਆ ਹੈ। ਦੂਜਾ ਮੈਂ thanks ਕਰਾਂਗਾ, ਧੰਨਵਾਦ ਕਰਾਂਗਾ ਲੋਕਲ ਪ੍ਰਸ਼ਾਸਨ ਦਾ ਕਿ ਪ੍ਰਸ਼ਾਸਨ ਨੇ ਸਾਡੇ ਮੋਢੇ ਦੇ ਨਾਲ ਮੋਢਾ ਜੋੜ ਕੇ, ਉੱਤਰਾਖੰਡ ਦੇ ਸਾਰੀ ਸਰਕਾਰ ਨੇ ਵੀ ਔਰ ਪ੍ਰਸ਼ਾਸਨ ਨੇ ਵੀ ਬਹੁਤ ਸਹਿਯੋਗ ਦਿੱਤਾ ਹੈ, ਜਿਸ ਦੀ ਬਦੌਲਤ ਹੀ ਅਸੀਂ ਮੁੜ ਕੇ ਗੁਰਦੁਆਰਾ ਗੋਬਿੰਦ ਘਾਟ ਨੂੰ ਸੰਗਤਾਂ ਦੇ ਲਈ ਆਉਣ ਜਾਣ ਦੇ ਲਈ ਸਮਰਪਿਤ ਕਰ ਚੁੱਕੇ ਹਾਂ।
ਜਿਸ ਤਰ੍ਹਾਂ ਉਸ ਕੁਦਰਤੀ ਕਹਿਰ ਦੇ ਵਿੱਚ ਨਿਵਾਸ ਅਸਥਾਨ ਸੀਗੇ, ਜਿਹੜੇ ਲੰਗਰ ਹਾਲ ਸੀ ਔਰ ਪਾਰਕਿੰਗ ਸੀ, ਉਹ ਪੂਰੀ ਤਰ੍ਹਾਂ ਨਾਲ ਖਤਮ ਹੈ ਔਰ ਹੁਣ ਕਦੋਂ ਤੱਕ ਉਹਦੇ ਬਿਲਕੁਲ ਉਸੇ ਤਰ੍ਹਾਂ ਹੋਣ ਦੇ ਆਸਾਰ ਨੇ?
ਦੇਖੋ, ਖਾਲਸੇ ਤੇ ਪਹਿਲਾਂ ਤੋਂ ਹੀ ਪ੍ਰੋਬਲਮਸ ਤਾਂ ਆਈਆਂ ਹੈਗੀਆਂ, ਬਟ ਗੁਰੂ ਦੇ ਅੰਗ ਸੰਗ ਹੋ ਕੇ ਅਸੀਂ ਗੁਰੂ ਨੂੰ ਜਦੋਂ ਹਰਦਮ ਹਾਜ਼ਰ ਨਾਜ਼ਰ ਮੰਨਦੇ ਹਾਂ ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਤਰਾਸਦੀ ਤੋਂ ਅਸੀਂ ਉੱਭਰਨ ਨੂੰ ਸਮਾਂ ਲਈਏ। ਥੋੜ੍ਹੀ ਪ੍ਰੋਬਲਮ ਹੈ ਪਾਣੀ ਦੀ, ਕੁਝ ਸੈਪਟਿਕ ਟੈਂਕਾਂ ਦੀ ਹੈ, ਉਹ ਵੀ ਉਮੀਦ ਹੈ ਕਿ ਅਗਲੇ ਸਾਲ ਦੀ ਆਉਣ ਵਾਲੀ ਯਾਤਰਾ ਤੋਂ ਪਹਿਲਾਂ ਪਹਿਲਾਂ ਟਰਸਟ ਹੈ ਜਿਹੜਾ ਇਸ ਨੂੰ ਭਰਪਾਈ ਕਰ ਲਏਗਾ ਪੂਰੀ।
ਮੈਨੇਜਰ ਸਾਹਿਬ, ਸੰਗਤਾਂ ਜਿਹੜੀਆਂ ਇੱਥੇ ਆਉਂਦੀਆਂ ਨੇ ਜਾਂ ਪੂਰੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਨਾ ਚਾਹੁੰਦੀਆਂ ਨੇ, ਉਹਨਾਂ ਲਈ ਕੀ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਲਈ ਬੇਨਤੀ ਹੈ ਕਿ ਸੰਗਤਾਂ ਆਰਾਮ ਦੇ ਨਾਲ ਯਾਤਰਾ ਨੂੰ ਯਾਤਰਾ ਦਾ ਮਹੱਤਵ ਸਮਝ ਕੇ ਆਉਣ, ਤਦ ਵੀ ਗੁਰੂ ਵੀ ਔਰ ਪਰਮਾਤਮਾ ਵੀ ਸਾਡੀ ਰੱਖਿਆ ਕਰੇਗਾ।
ਜੀ ਬਿਲਕੁਲ, ਜੋ ਅੱਜ ਜਥਾ ਰਵਾਨਾ ਹੋਇਆ ਹੈਗਾ 21 ਸਤੰਬਰ ਨੂੰ, ਬਰਬਾਦੀ ਤੋਂ ਬਾਅਦ ਪਹਿਲਾ ਜਥਾ ਰਵਾਨਾ ਹੋਇਆ, ਉਹਨਾਂ ਲਈ ਕੁਝ, ਉਹਨਾਂ ਦੀ ਅਰਦਾਸ 'ਚ ਕੁਝ ਕਹਿਣਾ ਚਾਹੋਗੇ?
ਕਲਗੀਧਰ ਪਿਤਾ ਦੇ ਚਰਨਾਂ ਵਿੱਚ ਇਹੀ ਅਰਦਾਸ ਹੈ ਕਿ ਆਪ ਜੀ ਦੀ ਸੰਗਤ ਨੇ ਮੁੜ ਉਪਰਾਲਾ ਕੀਤਾ ਹੈਗਾ ਹੈ ਉੱਤਰਾਖੰਡ ਵੱਲ ਨੂੰ। ਕੋਈ ਯਾਤਰੂ ਤਾਂ ਪੰਜੇ ਧਾਮਾਂ ਦੇ ਲਈ ਵੱਖਰੀ ਗੱਲ ਹੈ, ਕੋਈ ਟੂਰਿਸਟ ਵੀ ਆਉਣ ਨੂੰ ਇਸ ਸਮੇਂ ਤਿਆਰ ਨਹੀਂ ਹੈਗਾ, ਪਰ ਵਾਹਿਗੁਰੂ ਦੀ ਬਖਸ਼ਿਸ਼ ਹੋਈ ਹੈ, ਜਿਹੜੇ ਸਿੰਘ ਗਏ ਆ ਚੜ੍ਹਦੀ ਕਲਾ ਵਾਲੇ ਆ ਸਾਰੇ ਹੀ, ਔਰ ਗੁਰੂ ਦੀ ਮਿਹਰ ਆ ਉਹਨਾਂ ਦੇ ਉੱਤੇ। ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਜਿਸ ਤਰ੍ਹਾਂ ਇਹ ਤੰਦਰੁਸਤ ਗਏ ਹਨ ਯਾਤਰਾ ਕਰਨ ਲਈ, ਪਰਮਾਤਮਾ ਇਹਨਾਂ ਤੇ ਬਖਸ਼ਿਸ਼ ਕਰੇ ਔਰ ਨਿਰਵਿਘਨਤਾ ਸਹਿਤ ਆਪਣੀ ਯਾਤਰਾ ਸੰਪੂਰਨ ਕਰਕੇ ਆਪਣੇ ਘਰਾਂ ਨੂੰ ਪਹੁੰਚਣ ਜੀ।
ਸ਼ਾਮ ਦੇ ਤਕਰੀਬਨ 3:30 ਵਜੇ ਤੱਕ ਕੁਝ ਸੰਗਤਾਂ ਨੂੰ ਛੱਡ ਕੇ ਲਗਭਗ ਸਾਰੀਆਂ ਸੰਗਤਾਂ ਯਾਤਰਾ ਲਈ ਰਵਾਨਾ ਹੋ ਚੁੱਕੀਆਂ ਸਨ। ਉਸ ਵੇਲੇ ਤੱਕ ਮੌਸਮ ਵੀ ਕਾਫੀ ਠੰਡਾ ਹੋ ਗਿਆ ਸੀ। ਕਹਿਰ ਤੋਂ ਬਾਅਦ ਸ਼੍ਰੀ ਹੇਮਕੁੰਟ ਸਾਹਿਬ ਦੀ ਪਹਿਲੀ ਯਾਤਰਾ ਹਾਲੇ ਸੰਪੂਰਨ ਨਹੀਂ ਹੋਈ। ਕੱਲ ਨੂੰ ਫਿਰ ਤੁਹਾਨੂੰ ਮਿਲਾਂਗੇ ਇਸੇ ਯਾਤਰਾ ਤੇ।